ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਬਹੁਤ ਜ਼ਰੂਰੀ ਗੱਲ ਅੱਜ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ, ਕਿਉਂਕਿ ਅੱਜ ਮੈਂ ਜੋ ਗੱਲ ਕਰੂੰਗਾ ਇਹਦੇ ਵਿੱਚ ਕੁਝ ਕੁ ਡਿਪੂ ਜੋ ਗਲਤ ਹੋ ਸਕਦੇ ਨੇ, ਉਹਨਾਂ ਦੇ ਕੀੜੀਆਂ ਜ਼ਰੂਰ ਲੜਨਗੀਆਂ, ਕਿਉਂਕਿ ਗੱਲ ਹੈ ਜੀ ਕਣਕ ਖਾਣ ਦੀ ਜਾਂ ਕਣਕ ਚੋਰੀ ਕਰਨ ਦੀ। ਕਿਉਂਕਿ ਜਿਹੜੀ ਮਸ਼ੀਨ ਤੇ ਇਹ ਪਰਚੀ ਕੱਢਦੇ ਨੇ, ਆਮ ਲੋਕ ਅਗਰ ਪਰਚੀ ਕਟਾਉਣ ਜਾਂਦੇ ਨੇ ਡਿਪੂ ਤੇ ਕਿ ਭਾਈ ਤੁਹਾਡੀ, ਫੋਨ ਕਰਦੇ ਨੇ ਡਿਪੂ ਵਾਲੇ ਕਿ ਤੁਹਾਡੀ ਕਣਕ ਆ ਚੁੱਕੀ ਹੈ, ਪਰਚੀ ਕਟਾ ਜਾਓ। ਜਦੋਂ ਪਰਚੀ ਕਟਾਉਣ ਜਾਂਦੇ ਨੇ, ਮਸ਼ੀਨ ਚੋਂ ਜੋ ਪਰਚੀ ਨਿਕਲਦੀ ਹੈ, ਉਹ ਡਿਪੂ ਵਾਲੇ ਉਸ ਇਨਸਾਨ ਨੂੰ ਜੋ ਪਰਚੀ ਕਟਾਉਣ ਆਉਂਦੇ ਨੇ ਉਹਨਾਂ ਨੂੰ ਨਹੀਂ ਦਿੰਦੇ। ਉਹਨਾਂ ਨੂੰ ਕੱਚੀ ਸਲਿੱਪ ਤੇ ਲਿਖ ਕੇ ਦੇ ਦੇਣਗੇ ਤੁਹਾਡੀ ਇੰਨੀ ਕਣਕ ਆ। ਤੇ ਉਹ ਪਰਚੀ ਤੇ ਲਿਖਿਆ ਹੁੰਦਾ ਕਿ ਤੁਹਾਨੂੰ ਚਾਰ, ਤੁਹਾਡੇ ਘਰ ਦੇ ਅਗਰ ਚਾਰ ਜੀ ਨੇ ਤਾਂ ਚਾਰ ਜਣਿਆਂ ਦੀ ਕਣਕ ਆ ਰਹੀ ਹੈ, ਹਨਾ, ਜਾਂ ਫਿਰ ਉਹ ਆਪਦੇ ਹਿਸਾਬ ਨਾਲ ਤਿੰਨ ਜਣਿਆਂ ਦੀ ਕਣਕ ਦੇ ਦਿੰਦੇ ਨੇ। ਉਹ ਚ ਵੀ ਇਹ ਘੱਟ ਵੱਧ ਡਿਪੂ ਵਾਲੇ ਆਪ ਹੀ ਕਰ ਦਿੰਦੇ ਨੇ। ਸਗੋਂ ਆਮ ਲੋਕਾਂ ਨੂੰ ਚਾਹੀਦਾ ਹੈ, ਅਗਰ ਉਹ ਪਰਚੀ ਕਟਾਉਣ ਜਾਂਦੇ ਨੇ ਡਿਪੂ ਤੇ, ਕਣਕ ਦੀ ਪਰਚੀ ਕਟਾਉਣ ਜਾਂਦੇ ਨੇ, ਤਾਂ ਉਹ ਪਰਚੀ ਜਿਹੜੀ ਮਸ਼ੀਨ ਚੋਂ ਨਿਕਲਦੀ ਹੈ ਉਹ ਆਪ ਖੁਦ ਰੱਖਣ ਜਾਂ ਉਸ ਦੀ ਫੋਟੋ ਖਿੱਚ ਲੈਣ, ਤਾਂ ਜੋ ਪਤਾ ਚੱਲ ਸਕੇ ਕਿ ਸਾਨੂੰ ਕਣਕ, ਸਾਨੂੰ ਕਿੰਨੇ ਜੀਆਂ ਦੀ ਕਣਕ ਸਾਨੂੰ ਮਿਲ ਰਹੀ ਹੈ। ਔਰ ਦੂਜੀ ਗੱਲ, ਬਹੁਤੇ ਡਿਪੂ ਵਾਲਿਆਂ ਨੇ ਜਿਹੜੇ ਬੰਦੇ ਮਤਲਬ ਬੋਲਦੇ ਨਹੀਂ, ਹਨਾ, ਭੋਲੇ ਜਿਹੇ ਬੰਦੇ ਨੇ, ਜੋ ਅਨਪੜ੍ਹ ਬੰਦੇ ਨੇ, ਉਹਨਾਂ ਨੂੰ ਇਹ ਕਹਿ ਦਿੰਦੇ ਨੇ ਕਿ ਤੁਹਾਡਾ ਰਾਸ਼ਨ ਕਾਰਡ ਚੋਂ ਨਾਮ ਕੱਟਿਆ ਗਿਆ, ਕਿ ਤੁਹਾਡਾ ਰਾਸ਼ਨ ਕਾਰਡ ਚੋਂ ਨਾਮ ਕੱਟਿਆ ਗਿਆ, ਕੈਂਸਲ ਹੋ ਗਿਆ, ਤੁਹਾਨੂੰ ਕਣਕ ਨਹੀਂ ਮਿਲਦੀ। ਪਰ ਐ ਨਹੀਂ ਪਤਾ ਉਹਦੀ ਕਣਕ ਉਹ ਆਪ ਖੁਦ ਲਈ ਜਾਂਦੇ ਹੋਣ, ਗਾਂਹ ਵੇਚੀ ਜਾਂਦੇ ਹੋਣ, ਕਿਉਂਕਿ ਇਸ ਤੇ ਵੀ ਕਾਰਵਾਈ ਡਿਪੂ ਵਾਲਿਆਂ ਤੇ ਹੋਣੀ ਚਾਹੀਦੀ ਹੈ। ਮੈਂ ਥੋੜੇ ਦਿਨਾਂ ਤੱਕ ਚਾਰ ਪੰਜ ਬੰਦਿਆਂ ਨੂੰ ਨਾਲ ਲੈ ਕੇ, ਜਿਨ੍ਹਾਂ ਦੇ ਨਾਮ ਕੱਟੇ ਗਏ ਨੇ, ਜਿਹੜੇ ਬੰਦੇ ਇਕੱਲੇ ਰਹਿੰਦੇ ਨੇ, ਜਿਨ੍ਹਾਂ ਦਾ ਯਾਰ ਕੋਈ ਵਾਲੀ ਵਾਰਸ ਹੈ ਨਹੀਂ, ਆਪਦੇ ਘਰੇ ਇਕੱਲੇ ਰਹਿੰਦੇ ਨੇ, ਇਕੱਲਾ ਹੀ ਜਾਣਾ, ਉਹਦਾ ਵੀ ਡਿਪੂ ਵਾਲਿਆਂ ਵੱਲੋਂ ਬਸ ਐ ਕਹਿ ਕੇ ਕੀ ਕਹਿ ਦਿੰਦੇ ਨੇ ਕਿ ਤੁਹਾਡਾ ਰਾਸ਼ਨ ਕਾਰਡ ਚੋਂ ਨਾਮ ਕੱਟਿਆ ਗਿਆ, ਤੁਹਾਡੀ ਕਣਕ ਹੁਣ ਨਹੀਂ ਆ ਰਹੀ, ਅਸੀਂ ਉਹ ਚੈੱਕ ਕਰਾਵਾਂਗੇ। ਵੈਸੇ ਤਾਂ ਇਹ ਡਿਪੂ ਵਾਲਿਆਂ ਨੂੰ ਇੰਨਾ ਕੁ ਤਾਂ ਚਾਹੀਦਾ ਕਿ ਅਗਰ ਕੋਈ ਬੰਦਾ ਇਕੱਲਾ ਰਹਿ ਰਿਹਾ, ਕਿ ਉਹਦੀ ਤੁਸੀਂ ਕਣਕ ਪੰਦਰਾਂ ਵੀਹ ਕਿਲੋ ਖਾ ਰਹੇ ਹੋ, ਉਹਦੇ ਨਾਲ ਯਾਰ ਤੁਹਾਨੂੰ ਕੀ ਮਿਲ ਜੂ? ਜੋ ਉਹੀ ਪੰਦਰਾਂ ਵੀਹ ਕਿਲੋ ਕਣਕ ਉਸ ਬੰਦੇ ਕੋਲੇ ਆਵੇ, ਹਨਾ, ਉਹਦੀ ਮਦਦ ਹੀ ਹੋ ਜੂ ਜੇ ਉਹਨੂੰ ਕਣਕ ਮਿਲ ਰਹੀ ਹੈ। ਤੁਸੀਂ ਯਾਰ ਇਹ ਕਹਿ ਕੇ ਉਹਦਾ ਕੱਟ ਦਿੰਦੇ ਹੋ ਕਿ ਤੁਹਾਡਾ ਰਾਸ਼ਨ ਕਾਰਡ ਚੋਂ ਨਾਮ ਕੱਟਿਆ ਗਿਆ, ਤੁਹਾਨੂੰ ਕਣਕ ਹੁਣ ਨਹੀਂ ਮਿਲੂਗੀ। ਉਹ ਅਨਪੜ੍ਹ ਬੰਦਾ ਜਾਵੇ ਕਿੱਥੇ, ਜਦੋਂ ਤੁਸੀਂ ਉਹਨੂੰ ਕਹਿ ਹੀ ਦਿੱਤਾ ਤੁਹਾਡਾ ਰਾਸ਼ਨ ਕਾਰਡ ਚੋਂ ਨਾਮ ਕੱਟਿਆ ਗਿਆ? ਤਾਂ ਇਸ ਦੀ ਕਾਰਵਾਈ ਜ਼ਰੂਰ ਕੀਤੀ ਜਾਵੇ। ਇਹ ਸਾਡੀ ਮੇਰੀ ਪ੍ਰਸ਼ਾਸਨ ਨੂੰ ਮੰਗ ਹੈ, ਜਿਨ੍ਹਾਂ ਦੇ ਡਿਪੂਆਂ ਬਸ ਨਾਮ ਕੱਟ ਦਿੱਤੇ ਨੇ ਕਿ ਉਹਨਾਂ ਨੂੰ ਕਣਕ ਨਹੀਂ ਮਿਲਦੀ, ਕਿਉਂਕਿ ਉਹ ਮੁੜ ਬਹਾਲ ਹੋ ਸਕਦੇ ਨੇ, ਪਰ ਕੁਝ ਡਿਪੂ ਵਾਲੇ ਬੰਦੇ ਕਣਕ ਉਹ ਲ- ਬੰਦਿਆਂ ਦੀ ਕਣਕ ਖਾ ਰਹੇ ਨੇ। ਇਸ ਗੱਲ ਦੇ ਵਿੱਚ ਸੱਚਾਈ ਬਹੁਤ ਹੈ।
ਥੋੜੇ ਦਿਨਾਂ ਤੱਕ ਕਾਰਵਾਈ ਕਰਾਂਗੇ। ਜਿਹੜੇ ਬੰਦਿਆਂ ਦੇ ਨਾਮ ਕੱਟੇ ਗਏ ਨੇ ਡਿਪੂਆਂ ਦੇ ਵਿੱਚੋਂ, ਜੋ ਇਕੱਲੇ ਨੇ, ਜਾਂ ਜਿਹੜੇ ਵੀ ਪਰਿਵਾਰਾਂ ਦੇ ਨਾਮ ਕੱਟੇ ਗਏ ਨੇ, ਡਿਪੂ ਵਾਲੇ ਕਹਿ ਰਹੇ ਨੇ ਕਿ ਤੁਹਾਡੇ ਰਾਸ਼ਨ ਕਾਰਡ ਚੋਂ ਨਾਮ ਕੱਟੇ ਗਏ ਨੇ, ਤੁਹਾਨੂੰ ਕਣਕ ਨਹੀਂ ਮਿਲਦੀ, ਤਾਂ ਉਹ ਮੈਂ ਆਪਦਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਸ਼ੇਅਰ ਕਰ ਦੂੰਗਾ, ਮੇਰੇ ਨਾਲ ਕਾਲ ਜ਼ਰੂਰ ਕਰ ਲਿਓ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਬੰਦਿਆਂ ਦੀ ਕਣਕ ਦੁਬਾਰਾ ਚਾਲੂ ਕੀਤੀ ਜਾਵੇ ਜਿਨ੍ਹਾਂ ਦੇ ਪਹਿਲਾਂ ਨਾਮ ਕੱਟੇ ਗਏ ਸੀ, ਤਾਂ ਜਿਨ ਜਾਂ ਜਿਨ੍ਹਾਂ ਨੂੰ ਜਿੰਨੀ ਕਣਕ ਮਿਲਦੀ ਹੈ ਉਨੀ ਮਿਲ ਰਹੀ ਹੈ ਜਾਂ ਨਹੀਂ ਮਿਲ ਰਹੀ। ਕਿਉਂਕਿ ਡਿਪੂ ਵਾਲੇ ਬੰਦੇ ਪਰਚੀਆਂ ਮਸ਼ੀਨ 'ਚ ਜਦੋਂ ਕੱਢਦੇ ਨੇ, ਉਹ ਮਸ਼ੀਨ ਪਰਚੀ ਆਪਦੇ ਕੋਲ ਰੱਖ ਲੈਂਦੇ ਨੇ, ਜੋ ਗਲਤ ਹੈ। ਜੋ ਪਰਚੀ ਕਟਾਉਣ ਆਉਂਦੇ ਨੇ, ਜਾਂ ਤਾਂ ਉਹਦੀ ਫੋਟੋ ਖਿੱਚ ਲਿਆ ਕਰਨ ਜਾਂ ਕਹਿਣ ਕਿ ਸਾਨੂੰ ਪਰਚੀ ਸਾਨੂੰ ਦਿਓ। ਔਰ ਤੀਜੀ ਗੱਲ ਕਿ ਸਰਕਾਰ ਅਗਰ ਕਣਕ ਬੋਰੀਆਂ ਦੇ ਵਿੱਚ ਭੇਜਦੀ ਆ, ਜਾਂ ਤਾਂ ਇਹ ਡਿਪੂ ਵਾਲੇ ਐਂ ਕਹਿ ਦੇਣ ਕਿ ਸਾਨੂੰ ਭਾਈ ਸਰਕਾਰ ਵੱਲੋਂ ਹਦਾਇਤ ਹੁੰਦੀ ਆ ਕਿ ਜੋ ਕਣਕ ਮਤਲਬ ਖਾਲੀ ਬੋਰੀਆਂ ਕਣਕ ਤੁਸੀਂ ਅਗਲੇ ਦੇ ਗੱਟਿਆਂ 'ਚ ਪਾਓ, ਤੁਸੀਂ ਯਾਰ ਅਗਲੇ ਨੂੰ ਕਹਿ ਦੇਣਾ ਘਰੋਂ ਆਪਦੇ ਗੱਟੇ ਲੈ ਕੇ ਆਇਆ ਕਰੋ। ਕਿ ਉਹ ਬੋਰੀਆਂ ਤੁਸੀਂ ਵੇਚਣੀਆਂ ਹੁੰਦੀਆਂ ਕਿ ਸਰਕਾਰ ਨੂੰ ਵਾਪਸ ਭੇਜਣੀਆਂ ਹੁੰਦੀਆਂ? ਇਸ ਗੱਲ ਦਾ ਵੀ ਜਵਾਬ ਉਹਨਾਂ ਤੋਂ ਪੁੱਛਿਆ ਕਰੋ ਕਿ ਭਾਈ ਅਸੀਂ ਨਹੀਂ ਘਰੋਂ ਆਪਦੇ ਕੋਈ ਵੀ ਗੱਟਾ ਲਿਆਉਂਦੇ, ਸਾਨੂੰ ਕਣਕ ਆ ਬੋਰੀਆਂ ਦੇ ਵਿੱਚ ਹੀ ਚਾਹੀਦੀ ਹੈ ਤੇ ਅਸੀਂ ਇਹਦੇ ਵਿੱਚ ਹੀ ਲੈ ਕੇ ਜਾਵਾਂਗੇ। ਕਿ ਉਹ ਬੋਰੀਆਂ ਤੁਸੀਂ ਵੇਚਣੀਆਂ ਹੁੰਦੀਆਂ ਕਿ ਸਰਕਾਰ ਨੂੰ ਵਾਪਸ ਭੇਜਣੀਆਂ ਹੁੰਦੀਆਂ? ਇਹਦਾ ਥੋੜਾ ਜਿਹਾ ਸਪਸ਼ਟੀਕਰਨ ਦੇ ਦਿਆ ਕਰੋ। ਉਹ ਬੋਰੀਆਂ ਵੀ ਰੱਖ ਲੈਂਦੇ ਨੇ, ਕਹਿਣਗੇ ਘਰੋਂ ਲੈ ਕੇ ਆਓ, ਫਿਰ ਕੋਈ ਨਾਲ ਇਹਨਾਂ ਨੇ ਬੰਦਾ ਨਹੀਂ ਰੱਖਣਾ, ਦੂਜੇ ਬੰਦੇ ਨੂੰ ਦੁਖੀ ਕਰੀ ਜਾਣਗੇ। ਹੁਣ ਕੋਈ ਬਜ਼ੁਰਗ ਮਾਤਾ ਆਪ ਕਣਕ ਲੈਣ ਆਈ ਆ, ਉਹਨੂੰ ਕਹਿਣਗੇ ਤੁਸੀਂ ਨਾਲ ਬੰਦੇ ਨੂੰ ਲਿਆਉਣਾ ਸੀ ਜਾਂ ਫਿਰ ਇੱਥੋਂ ਕੋਈ ਬੰਦਾ ਤੁਹਾਡੇ ਨਾਲ ਕਣਕ ਪਵਾ ਦਿੰਦਾ, ਉਹਨੂੰ ਤੁਸੀਂ ਪੈਸੇ ਦੇ ਦਿਓ। ਭਗਵੰਤ ਮਾਨ ਤਾਂ ਕਹਿ ਰਿਹਾ ਸੀ ਕਿ ਹਰ ਇੱਕ ਦੇ ਘਰੇ ਕਣਕ ਆਊਗੀ, ਆਟਾ ਹੁਣ ਅਗਲੇ ਮਹੀਨੇ ਸ਼ਾਇਦ ਕਹਿੰਦੇ ਨੇ, ਹੁਣ ਤਾਂ ਕਣਕ ਦਿੱਤੀ ਇੱਕ ਵਾਰ, ਬਾਕੀ ਪਤਾ ਲੱਗੂਗਾ ਅਗਲੇ ਮਹੀਨੇ ਕਿ ਕਹਿੰਦੇ ਆਟਾ ਆਊਗਾ ਸਾਰਿਆਂ ਦੇ ਘਰੇ, ਪਰ ਉਹਦਾ ਪਤਾ ਲੱਗੂਗਾ ਜਦੋਂ ਆਇਆ ਕਿ ਘਰੋਂ ਘਰੀ ਦੇ ਰਹੇ ਨੇ ਜਾਂ ਫਿਰ ਉਹੀ ਡਿਪੂ ਤੇ ਜਾ ਕੇ ਲੈਣੀ ਪਊਗੀ। ਆ ਦੋ ਚਾਰ ਗੱਲਾਂ ਨੇ। ਅਗਰ ਕਿਸੇ ਨੂੰ ਲੱਗਦਾ ਕਿ ਸਾਡਾ ਡਿਪੂ ਦੇ ਵਿੱਚ ਸਾਡਾ ਨਾਂ ਕੱਟ ਦਿੱਤਾ ਗਿਆ, ਰਾਸ਼ਨ ਕਾਰਡ 'ਚ ਸਾਨੂੰ ਕਣਕ ਨਹੀਂ ਮਿਲ ਰਹੀ, ਤਾਂ ਉਹ ਮੇਰੇ ਨਾਲ ਕਨੈਕਟ ਕਰ ਸਕਦੇ ਨੇ।